ਦੇਖੋ ਪ੍ਰਸ਼ਾਸਨ ਦੇ ਨਾਲ ਜਿਹੜੀ ਹਜੇ ਤੱਕ ਗੱਲ ਹੈ ਜਿਹੜੀ ਗੋਗਲਵਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਹਜੇ ਤਾਂ ਪ੍ਰਸ਼ਾਸਨ ਸਾਨੂੰ ਮਨੋਂ ਤੇ ਲੱਗਿਆ ਹੋਇਆ ਹੈ ਉਹ ਸਾਡੀ ਗੱਲ ਮੰਨਣ ਤੇ ਨਹੀਂ ਉਹਨਾਂ ਦਾ ਆਪਣਾ ਵਿਚਾਰ ਹੈ ਜਾ ਰਿਹਾ ਹੈ ਹਜੇ ਤਾਂ ਤੱਥ ਪੇਸ਼ ਕੀਤੇ ਜਾ ਰਹੇ ਨੇ ਪੱਖ ਦੇਸ਼ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਨੂੰ ਕਿਹਾ ਦੱਸਿਆ ਹੈ ਕਿ 2015 ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ ਜਿਹਦੇ ਚ ਕਲੀਅਰ ਕਿਹਾ ਗਿਆ ਹੈ ਜੇ ਜਿੰਨਾ ਜਰ ਕੰਮ ਕੰਪਲੀਟ ਨਹੀਂ ਹੁੰਦਾ ਉਨੀ ਦੇਰ ਤੱਕ ਮਤਲਬ ਆ ਕਿਸੇ ਕਿਸਮ ਦਾ ਕੋਈ ਤੋਲ ਨਹੀਂ ਲੱਗ ਸਕਦਾ। ਪਰ ਉਹਨਾਂ ਨੇ ਉਹ ਚੀਜ਼ ਨੂੰ ਆਪਣੇ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਰਕਾਰਾਂ ਵੀ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਆਪਦੇ ਢੰਗ ਨਾਲ ਵਰਤਦੀਆਂ ਨੇ ਕਿਧਰ ਨੂੰ ਲੈ ਕੇ ਜਾਣਾ ਹੈ। ਸੋ ਉਹਦੇ ਵਿੱਚ ਜਦੋਂ ਇਹਨਾਂ ਨਾਲ ਡੀਲ ਕਰਦੇ ਨੇ ਉਦੋਂ بڑے ਰਸਤੇ ਖੁੱਲੇ ਛੱਡ ਦਿੰਦੇ ਆਏ ਜੇ ਲੋਕਾਂ ਨਾਲ। ਸੋ ਸਾਡੀ ਇਹ ਮੰਗ ਹੈ ਉਹ ਦੇਖੋ ਇਹ ਟੋਲ ਬੰਦ ਇਸ ਗੱਲ ਨੂੰ ਲੈ ਕੇ ਹੋਇਆ ਸੀ ਕਿ ਇੱਕ ਬੱਸ ਡਿੱਗੀ ਨਹਿਰ ਦੇ ਵਿੱਚ ਜਿਸ ਦੇ ਨਾਲ ਸਵਾਰੀਆਂ ਦੀ ਮੌਤ ਹੋਈ ਡਰਾਈਵਰ ਤੇ ਕਾਰਵਾਈ ਕਰਕੇ ਸਾਰਤਾ ਹਾਲਾਂਕਿ ਕਾਰਵਾਈ ਇਹ ਇਸ ਆਧਾਰ ਦੇ ਉੱਤੇ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਸੀ ਜਿਨ੍ਹਾਂ ਦੀ ਗਲਤੀ ਕਰਕੇ ਅਗਰ ਉਹ ਪੁਲਾ ਚੌੜਾ ਹੋਇਆ ਹੁੰਦਾ ਵੱਖਰਾ ਪੁਲ ਨਾਲ ਬਣਿਆ ਹੁੰਦਾ ਤਾ ਮੇਰਾ ਕਹਿ ਲਾ ਬਸ ਦਿੱਗਨ ਦੇ ਚਾਂਸ ਨਹੀਂ ਸੀ ਬਣੇ ਉਹ ਬਸ ਇਸ ਕਰਕੇ ਡਿੱਗੀ ਕਿ ਉਹਨਾਂ ਨੇ ਪੁਲ ਦਾ ਕੰਮ ਅਜੇ ਤੱਕ ਕੰਪਲੀਟ ਨਹੀਂ ਕੀਤਾ ਤਾਂ ਜੇ ਉਹਨਾਂ ਨੇ ਆਪਣੇ ਟਾਈਮ 'ਚ ਪੁਲ ਦਾ ਕੰਮ ਕੰਪਲੀਟ ਨਹੀਂ ਕੀਤਾ ਸੀ ਤਾਂ ਫਿਰ ਸਿੱਧਾ-ਸਿੱਧਾ ਮੁਕਦਮਾ ਉਹ ਕੰਪਨੀ ਦੇ ਦਰਜ ਖਿਦ ਦੇ ਖਿਲਾਫ ਦਰਜ ਹੋਣਾ ਬਣਦਾ ਸੀ ਪਰ ਉਹ ਨਹੀਂ ਕੀਤਾ ਲੇਕਿਨ ਐਸ ਵੇਲੇ ਇਹਦੀ ਸਭ ਦੀ ਗੱਲ ਇਹ ਆ ਰਹੀ ਸੀਗੀ ਕਿ ਸੀਓ ਦੀ ਇਨਵੈਸਟੀਗੇਸ਼ਨ ਕਰਾ ਲੈਣੇ ਆ ਉਸ ਵੇਲੇ ਤਾਂ ਜੀ ਨਾ ਤਾਂ ਮੈਸ ਸੀਐਸ ਸੀਟ ਤੇ ਨਾ ਉਦੋਂ ਐਸਐਸਪੀ ਸਾਹਿਬ ਇਹ ਸੀਗੇ ਉਦੋਂ ਇਹ ਗੱਲਾਂ ਆਈਆਂ ਨੇ ਤੋਂ ਸੋ ਸਾਡਾ ਉਹਨਾਂ ਨੂੰ ਇੱਕੋ ਹੀ ਗੱਲ ਹੈ ਕਿ ਸਾਡੇ ਉਹ ਜਿਹੜੇ ਬੰਦੇ ਮਰੇ ਨੇ ਉਹਨਾਂ ਦੇ ਸਬੰਧ ਚ ਕੀ ਕਰਦੇ ਹੋ ਟੋਲ ਬੰਦ ਕਰਾਉਣਾ ਹੈ ਇਸ ਗੱਲ ਨੂੰ ਲੈ ਕੇ ਅਸੀਂ ਟੋਲ ਬੰਦ ਕਰਾਉਣ ਲੱਗੇ ਸੀ ਕਿ ਉਹਨਾਂ ਬੰਦਿਆਂ ਦੇ ਖਿਲਾਫ ਮਕਦਮਾ ਕਿਉਂ ਨਹੀਂ ਦਰਜ ਹੋ ਰਿਹਾ ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਟੋਲ ਬੰਦ ਕਰਵਾਓ ਆਪ ਕਰਵਾਓ ਜਦੋਂ ਉਹਨਾਂ ਉਹ ਸ਼ਰਤਾਂ ਹੀ ਨਹੀਂ ਪੂਰੀਆਂ ਕਰਦੇ ਜਦੋਂ ਉਹਨਾਂ ਨੇ ਕੰਮ ਹੀ ਨਹੀਂ ਅਜੇ ਕੰਪਲੀਟ ਕੀਤਾ ਤਾਂ ਤੁਸੀਂ ਕਾਹਦੇ ਲਈ ਮਦਦ ਲੈ ਕਰ ਰਹੇ ਹੋ ਸੋ ਇਸ ਗੱਲ ਦੇ ਉੱਤੇ ਗੱਲ ਟੁੱਟੀ ਹੈ ਸਾਡੀ ਇਸ ਤੋਂ ਅੱਗੇ ਮਤਲਬ ਗੱਲ ਕਰ ਰਹੇ ਆ ਕਿਸਾਨਾਂ ਨੂੰ ਨਹੀਂ ਇਹ ਇਹ ਅਸੀਂ ਉਹਨਾਂ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਤੁਹਾਡੇ ਜਿਹੜੇ ਸਾਡੇ ਕੋਲੇ ਕਿਸਾਨ ਜੇਲ੍ਹ ਚ ਬੰਦੇ ਨੇ ਅਸੀਂ ਉਹਨਾਂ ਨੂੰ ਰੀਲੀਜ਼ ਕਰਨ ਲੱਗੇ ਆ ਅਸੀਂ ਫੇਰ ਐਡੀਸੀ ਸਾਹਮਣੇ ਚਾਹ ਸੀਗਾ ਕਿ ਸਾਡੀ ਮੰਡ ਉਹਨਾਂ ਨੂੰ ਰੀਲੀਜ਼ ਕਰਾਉਣ ਦੀ ਨਹੀਂ ਹੈ ਅੱਜ ਅੱਜ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ ਉਸ ਮਸਲੇ ਦਾ ਹੱਲ ਕਰਾਉਂਦੀ ਆ ਤੇ ਜਿੰਨਾ ਚਿਰ ਉਹਦੇ ਉਸ ਮਸਲੇ ਤੇ ਆਪਾਂ ਕੁਝ ਨਹੀਂ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਰਿਲੀਜ਼ ਕਰਕੇ ਵੀ ਕੀ ਕਰੋਗੇ ਯਾਨੀ ਕਿ ਕੁਝ ਵੀ ਹੁਣ ਕੱਲ ਨੂੰ ਹੱਲ ਨਹੀਂ ਹੋਇਆ ਅਸੀਂ ਅਸੀਂ ਉਹਨਾਂ ਨੂੰ ਇਹ ਕਹਿ ਕੇ ਉਹਨਾਂ ਨੂੰ ਰਿਲੀਜ਼ ਕਰਨ ਦੀ ਬਜਾਏ ਅਸੀਂ ਵੀ ਸਾਰੇ ਦੇ ਸਾਰੇ ਜਿਹੜੇ ਇੱਥੇ ਆਏ ਆ ਅਸੀਂ ਜੇਲ੍ਹ ਜਾਣ ਲਈ ਤਿਆਰ ਆਂ ਸਾਨੂੰ ਜੇਲ੍ਹ ਲੈ ਚਲੋ ਸਾਡੇ ਹੋਰ ਜ਼ਿਲ੍ਹੇ ਦੇਕਰ ਅੱਜ ਤੁਸੀਂ ਮੁਕਤਸਰ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਇੱਥੇ ਜ਼ਿਲ੍ਹਿਆਂ ਦੇ ਵਿੱਚ ਲੈਗੇ ਹੋ ਤਾਂ ਜਿਹੜੀ ਅੱਜ ਦੂਸਰਾ ਜਿਲ੍ਹਾ ਆਇਆ ਹੈ ਭਾਜੀ ਇਸ ਤੋਂ ਬਾਅਦ ਜੇਕਰ ਫਿਰ ਆਏਗੀ ਤਾਂ ਤੀਸਰਾ ਜਿਲ੍ਹਾ ਆ ਜਾਊਗਾ ਉਸ ਤੋਂ ਬਾਅਦ ਚੌਥਾ ਜਿਲ੍ਹਾ ਆ ਜਾਊਗਾ ਦੂਸਰੇ ਸਾਰੇ ਆਪਦੇ ਆਦਾ ਕਰ ਲਓ ਮੇਰਾ ਮੀਨ ਮਕਸਦ ਕੀ ਰਿਹਾ ਜਿਹੜਾ ਤੁਸੀਂ ਅੱਜ ਪਹੁੰਚੋ ਜੱਥੇਬੰਦੀ ਪਹੁੰਚੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਹਨਾਂ ਵੱਡਾ ਕੀ ਪੁੱਛਦੇ ਆ ਨਹੀਂ ਪੋਜ਼ਿਟਿਵ ਤਾਂ ਇਹਦੇ ਚਾਹੇ ਕੁਛ ਵੀ ਨਹੀਂ ਨਜ਼ਰ ਆ ਰਿਹਾ ਸਾਨੂੰ ਇਹਨੂੰ ਪੋਜ਼ਿਟਿਵ ਅਸੇ ਕਿਤਾ ਨੂੰ ਸਾਨੂੰ ਕਿਉਂ ਆਉਣਾ ਪਿਆ ਸਾਨੂੰ ਇਸ ਲਈ ਆਉਣਾ ਪਿਆ ਕਿ ਦੇਖੋ ਲੜਾਈ ਹੈ ਉੱਥੇ ਲੋਕਾਂ ਦੀ ਮੌਤ ਹੋਈ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਸੀ ਨਹੀਂ ਕੀਤੀ ਉਹ ਕਾਰਵਾਈ ਨਾ ਕਰਨ ਕਰਕੇ ਸਾਨੂੰ ਟੋਲ ਬੰਦ ਕਰਨਾ ਤੇ ਕਰਵਾਉਣਾ ਪੈ ਰਿਹਾ ਉਹਦੇ ਲਈ ਸਾਨੂੰ ਇੰਟਰਫੀਅਰ ਕਰਨਾ ਪੈ ਰਿਹਾ ਟੋਲ ਨੇ ਕਿੰਨਾ ਰੁਪਇਆ ਕਮਾਇਆ ਇਹ ਗੱਲਾਂ ਵਿਚਾਰਨ ਦੀਆਂ ਨੇ ਕਿੰਨਾ ਉਹ ਪੈਸਾ ਇਕੱਠਾ ਕਰਕੇ ਲੈ ਗਏ ਨੇ ਉਥੋਂ ਸੋ ਇਹ ਜਿਹੜਾ ਕੁਝ ਹੋ ਰਿਹਾ ਹੈ ਇਹ ਸਾਡਾ ਇਹ ਸੀਗਾ ਕਿ ਜਿੰਨਾ ਚਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹ ਮੁਕਦਮਾ ਨਹੀਂ ਦਰਜ ਹੁੰਦਾ ਉਨੀ ਦੇਰ ਤੱਕ ਟੋਲ ਬੰਦ ਰਹਿਣਾ ਚਾਹੀਦਾ ਸੀ ਉਹਦੇ ਤੇ ਹਜੇ ਤੱਕ ਵੀ ਸਰਕਾਰ ਵੱਲੋਂ ਕੋਈ ਹੋਇਆ ਨਹੀਂ ਕਾਰਵਾਈ ਤੇ ਜੇ ਸਾਡੇ ਬੰਦੇ ਵੀ ਚੱਕ ਕੇ ਜਿਹੜੇ ਹੱਕ ਮੰਗਣ ਆਏ ਆ ਉਹਨਾਂ ਨੂੰ ਆਪਾਂ ਜੇਲ੍ਹ ਚ ਲੈ ਜਾਗੇ ਤਾਂ ਫਿਰ ਜਿਹੜੇ ਉਹਨਾਂ ਦੇ ਮਗਰਲਾ ਪਰਿਵਾਰ ਹੈ ਉਹਨੂੰ ਤਾਂ ਆਉਣਾ ਪਏਗਾ ਅਲੀ ਸਰ ਪਹਿਲਾਂ ਵੀ ਤੁਸੀਂ ਧਰਨੇ ਲਗਾਏ ਸੀ ਉਸ ਜਗ੍ਹਾ ਤੇ ਬੋਲਤੇ ਹੋਰ ਜਥੇਬੰਦੀ ਲਈ ਬੁਲਾਇਆ ਅਕਸਰ ਇਹ ਦੋਚ ਲੱਗਦਾ ਪਏ ਕਿ ਕਿਤਨਾ ਕਿਤੇ ਇਹਨੇ ਤਾਲਮੇਲ ਰੱਖਣਾ ਚਾਹੁੰਦੇ ਕਿਸੇ ਹੋਰ ਤੱਕ ਲੈ ਕੇ ਲਾਲਚ ਚਾਹ ਕਰੇ ਸਮਾਂ ਦੱਸ ਦੇਗਾ ਤੁਹਾਨੂੰ ਕਿ ਤਾਲਮੇਲ ਰੱਖਣਾ ਚਾਹੁੰਦੇ ਆ ਕਿ ਜੇਲ੍ਹ ਜਾ ਰਹੇ ਆ ਇਹ ਅਸੀਂ ਜੇਲ੍ਹ ਜਾ ਰਹੇ ਹਾਂ ਸਾਡੇ ਬੰਦੇ ਜੇਲ੍ਹ ਬੈਠੇ ਨੇ ਫਿਰ ਤਾਲ ਮੇਲ ਦੀ ਕੀ ਗੱਲ ਹੈ ਇਹ ਗੱਲ ਕਿਸ ਤਰ੍ਹਾਂ ਦਾ ਸੰਘਰਸ਼ ਦੇਖਣ ਨੂੰ ਮਿਲੂਗਾ ਦੇਖੋ ਅਸੀਂ ਤਾਂ ਉਹਨਾਂ ਨੂੰ ਇਹ ਕਹਿ ਕੇ ਆਏ ਹਾਂ ਕਿ ਅਸੀਂ ਜੇਲ੍ਹ ਜਾਣ ਲਈ ਸਾਰੇ ਦੇ ਸਾਰੇ ਤਿਆਰ ਆ ਸਾਡੇ ਕਿਸਾਨਾਂ ਨੇ ਤੁਹਾਡੇ ਸਾਹਮਣੇ ਤੇ ਹੱਥ ਖੜੇ ਕਰਕੇ ਕਿਹਾ ਹੈ ਕਿ ਅਸੀਂ ਜੇਲ੍ਹ ਜਾਵਾਂਗੇ ਸਾਡੇ ਸਾਥੀ ਸਾਡੀ ਲੜਾਈ ਹੈ ਜਿਹੜੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਬੰਦਿਆਂ ਦੇ ਖਿਲਾਫ ਉਸ ਫਰਮ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਹੜੀ ਫਰਮ ਨੇ ਇਹ ਗਲਤੀ ਕਰਕੇ ਉਹਨਾਂ ਬੰਦਿਆਂ ਦੀ ਮੌਤ ਹੋਈ ਹੈ। ਕੰਗੜਾ ਰਣੋਦ ਦਾ ਜੋ ਕੇਸ ਸੀ ਸੁਪਰੀਮ ਕੋਰਟ ਵਿੱਚ ਲਾਇਆ ਗਿਆ ਸੀ ਉਹ ਪਟੀਸ਼ਨ ਸੀਗੀ। ਪਟੀਸ਼ਨ ਸੀ ਉਹਨਾਂ ਦੇ ਕਰਕੇ ਕਿ ਕਿਤਾ ਵਿੱਚ ਕੇਸ ਚੱਲ ਰਿਹਾ। ਇਸ ਤਰ੍ਹਾਂ ਦੇਖਦੇ ਪਏ। ਤੇ ਪਹਿਲੀ ਤਾਂ ਗੱਲ ਮੈਂ ਇਹ ਕਹਿਣੀ ਚਾਹਣਾ ਕਿ ਪਟੀਸ਼ਨ ਲਾਈ ਕਿਹਨੇ ਸੀ? ਜਿਹੜੀ ਪਟੀਸ਼ਨ ਲੱਗੀ ਕਿਹਦੇ ਵੱਲੋਂ ਹੈ? ਮਾਨਹਾਨੀ ਕੰਗੜਾ ਰਣੋਦ ਨੇ ਲਾਈ ਸੀ ਕਿ ਮੇਰੀ ਮਾਨਹਾਨੀ ਕੀਤੀ ਗਈ। ਮੇਰੀ ਮੇਰੀ ਮਾਨਹਾਨੀ ਕੀਤੀ ਗਈ। 1000 ਰੁਪਏ ਲੈ ਕੇ ਜਿਹੜਾ ਉਹਨਾਂ ਦਾ ਬਿਆਨ ਦੇਖੋ ਸਵਾਲ ਕੀ ਹੈ? ਸਪਰੀਮ ਕੋਰਟ ਜਾਂ ਹਾਈ ਕੋਰਟ ਜਾਂ ਕੋਈ ਵੀ ਕੋਰਟ ਹੈ ਜਿਹੜੀ ਇਹਨਾਂ ਕੋਰਟਾਂ ਦਾ ਅਸੀਂ ਸਤਿਕਾਰ ਕਰਦੇ ਆ ਜੇ ਉਹਨਾਂ ਨੇ ਉਹਦੀ ਇਸ ਗੱਲ ਨੂੰ ਰੱਦ ਕੀਤਾ ਹੈ ਕਿ ਅਸੀਂ ਤੈਨੂੰ ਮਤਲਬ ਇਹ ਕਿ ਤੇਰੀ ਅਸੀਂ ਪਟੀਸ਼ਨ ਦਾਇਰ ਨਹੀਂ ਕਰਦੇ ਤੂੰ ਆਪਦਾ ਉੱਥੇ ਜਾ ਕੇ ਜਵਾਬ ਦੇ ਤੇ ਚੰਗੀ ਗੱਲ ਹੈ ਇੱਕ ਚੰਗਾ ਸੁਨੇਹਾ ਦਿੱਤਾ ਸਾਡੀ ਮਾਨਯੋਗ ਨੇਪਾਲ ਕੰ ਕੋਈ ਗਲਬਤ ਹੋਈ ਜਿੰਨਾਂ ਦਾ ਕੇਸ ਸੀ ਜਿੰਨਾਂ ਨੇ ਉਹ ਬੀਬੀ ਵਿਚਾਰੀ ਬਿਸਰਗ ਮਾਤਾ ਆਤਾ ਉਹ ਅਕਸਰ ਹੀ ਮਿਲਦੇ ਰਹਿੰਦੇ ਨੇ ਜਿਨ੍ਹਾਂ ਨੇ ਉਹ ਮਤਲਬ ਹਿੰਮਤ ਕੀਤੀ ਐ ਸਾਡੀਆਂ ਭੈਣਾਂ ਨੂੰ ਇਹਨਾਂ ਤੋਂ ਇਸ ਮਾਤਾ ਤੋਂ ਸਭ ਕੁ ਲੈਣਾ ਚਾਹੀਦਾ ਹੈ ਕਿ ਆਪਦੇ ਹੱਕਾਂ ਦੀ ਖਾਤਰ ਸਾਨੂੰ ਮੈਦਾਨ 'ਚ ਉਤਰਨਾ ਚਾਹੀਦਾ ਹੈ ਉਹ ਬਹੁਤ ਵਧੀਆ ਕੰਮ ਕੀਤਾ ਸਾਡੀ ਮਾਤਾ ਨੇ ਅਸੀਂ ਉਹਦੇ ਨਾਲ ਆ ਦੇਖੋ ਪ੍ਰਸ਼ਾਸਨ ਦੇ ਨਾਲ ਜਿਹੜੀ ਹਜੇ ਤੱਕ ਗੱਲ ਹੈ ਜਿਹੜੀ ਗੋਗਲਿਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਹਜੇ ਤਾਂ ਪ੍ਰਸ਼ਾਸਨ ਸਾਨੂੰ ਮਨਾਉਣ ਤੇ ਲੱਗਿਆ ਹੋਇਆ ਹੈ ਉਹ ਸਾਡੀ ਗੱਲ ਮੰਨਣ ਤੇ ਨਹੀਂ ਉਹਨਾਂ ਦਾ ਆਪਣਾ ਵਿਚਾਰ ਹੈ ਜਾ ਰਿਹਾ ਅਜੇ ਤੱਕ ਤੱਥ ਪੇਸ਼ ਕੀਤੇ ਜਾ ਰਹੇ ਨੇ ਪੱਖ ਦੇਸ਼ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਨੂੰ ਕਿਹਾ ਦੱਸਿਆ ਕਿ 2015 ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ ਜਿਹਦੇ ਚ ਕਲੀਅਰ ਕਿਹਾ ਗਿਆ ਹੈ ਕਿ ਜਿੰਨਾ ਚਿਰ ਕੰਮ ਕੰਪਲੀਟ ਨਹੀਂ ਹੁੰਦਾ ਉਨੀ ਦੇਰ ਤੱਕ ਮਤਲਬ ਇਸੇ ਕਿਸਮ ਦਾ ਕੋਈ ਤੋਲ ਨਹੀਂ ਲੱਗ ਸਕਦਾ ਔਰ ਉਹਨਾਂ ਨੇ ਉਹ ਚੀਜ਼ ਨੂੰ ਆਪਣੇ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰਾਂ ਵੀ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਆਪਦੇ ਢੰਗ ਨਾਲ ਵਰਤਦੀਆਂ ਨੇ ਕਿਧਰ ਨੂੰ ਲੈ ਕੇ ਜਾਣਾ ਹੈ ਸੋ ਉਹਦੇ ਵਿੱਚ ਜਦੋਂ ਇਹਨਾਂ ਨਾਲ ਡੀਲ ਕਰਦੇ ਨੇ ਉਦੋਂ بڑے ਰਸਤੇ ਖੁੱਲੇ ਛੱਡ ਦਿੰਦੇ ਆਏ ਜੇ ਲੋਕਾਂ ਨਾਲ ਸੋ ਸਾਡਾ ਇਹ ਮੰਡ ਹੈ ਕਿ ਦੇਖੋ ਇਹ ਟੋਲ ਬੰਦ ਇਸ ਗੱਲ ਨੂੰ ਲੈ ਕੇ ਹੋਇਆ ਸੀ ਕਿ ਇੱਕ ਬੱਸ ਡਿੱਗੀ ਨਹਿਰ ਦੇ ਵਿੱਚ ਜਿਹਦੇ ਨਾਲ ਸਵਾਰੀਆਂ ਦੀ ਮੌਤ ਹੋਈ ਡਰਾਈਵਰ ਤੇ ਕਾਰਵਾਈ ਕਰਕੇ ਸਾਰਤਾ ਹਾਲਾਂਕਿ ਕਾਰਵਾਈ ਇਹ ਸਹਾਰ ਦੇ ਉੱਤੇ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਸੀ ਜਿਨ੍ਹਾਂ ਦੀ ਗਲਤੀ ਕਰਕੇ ਅਗਰ ਉਹ ਪੁਲਾ ਚੌੜਾ ਹੋਇਆ ਹੁੰਦਾ ਵੱਖਰਾ ਪੁਲ ਨਾਲ ਬਣਿਆ ਹੁੰਦਾ ਤਾਂ ਮੇਰਾ ਖਿਆਲ ਹੈ ਬੱਸ ਡਿੱਗਣ ਦੇ ਚਾਂਸ ਨਹੀਂ ਸੀ ਬਣਦਾ ਉਹ ਬੱਸ ਇਸ ਕਰਕੇ ਡਿੱਗੀ ਕਿਉਂਕਿ ਉਹਨਾਂ ਨੇ ਪੁਲ ਦਾ ਕੰਮ ਅਜੇ ਤੱਕ ਕੰਪਲੀਟ ਨਹੀਂ ਕੀਤਾ ਤਾ ਜੇ ਉਹਨਾਂ ਨੇ ਆਪਦੇ ਟਾਈਮ 'ਚ ਪੁਲਿਸ ਦਾ ਕੰਮ ਕੰਪਲੀਟ ਨਹੀਂ ਕੀਤਾ ਸੀ ਤਾਂ ਫਿਰ ਸਿੱਧਾ-ਸਿੱਧਾ ਮਕਦਮਾ ਉਹ ਕੰਪਨੀ ਦੇ ਦਰਜ ਖੇਤੇ ਖਿਲਾਫ ਦਰਜ ਹੋਣਾ ਬਣਦਾ ਸੀ ਪਰ ਉਹ ਨਹੀਂ ਕੀਤਾ ਲੇਕਿਨ ਐਸ ਵੇਲੇ ਐਡੀਸ ਸਭ ਦੀ ਗੱਲ ਆ ਰਹੀ ਸੀ ਕਿ ਸੀਓ ਦੀ ਇਨਵੈਸਟੀਗੇਸ਼ਨ ਕਰਾ ਲੈਣੇ ਆ ਉਸ ਵੇਲੇ ਤਾਂ ਜੀ ਨਾ ਤਾਂ ਮੈਂ ਸੀਏ ਸੀਟ ਤੇ ਨਾ ਉਦੋਂ ਐਸਐਸਪੀ ਸਾਹਿਬ ਇਹ ਸੀਗੇ ਉਦੋਂ ਇਹ ਗੱਲਾਂ ਆਈਆਂ ਨੇ ਤੋਂ ਸੋ ਸਾਡਾ ਉਹਨਾਂ ਨੂੰ ਇੱਕੋ ਹੀ ਗੱਲ ਹੈ ਕਿ ਸਾਡੇ ਉਹ ਜਿਹੜੇ ਬੰਦੇ ਮਰੇ ਨੇ ਉਹਨਾਂ ਦੇ ਸਬੰਧ ਵਿੱਚ ਕੀ ਕਰਦੇ ਹੋ ਟੋਲ ਬੰਦ ਕਰਾਉਣਾ ਹੈ ਇਸ ਗੱਲ ਨੂੰ ਲੈ ਕੇ ਅਸੀਂ ਟੋਲ ਬੰਦ ਕਰਾਉਣ ਲੱਗੇ ਸੀ ਕਿ ਉਹਨਾਂ ਬੰਦਿਆਂ ਦੇ ਖਿਲਾਫ ਮਕਦਮਾ ਕਿਉਂ ਨਹੀਂ ਦਰਜ ਹੋ ਰਿਹਾ ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਟੋਲ ਬੰਦ ਕਰਵਾਓ ਆਪ ਕਰਵਾਓ ਜਦੋਂ ਉਹਨਾਂ ਨੇ ਸ਼ਰਤਾਂ ਹੀ ਨਹੀਂ ਪੂਰੀਆਂ ਕਰਦੇ ਜਦੋਂ ਉਹਨਾਂ ਨੇ ਕੰਮ ਹੀ ਨਹੀਂ ਅਜੇ ਕੰਪਲੀਟ ਕੀਤਾ ਤਾਂ ਤੁਸੀਂ ਕਾਹਦੇ ਲਈ ਮਦਦਲੇ ਕਰ ਰਹੇ ਹੋ ਸੋ ਇਸ ਗੱਲ ਦੇ ਉੱਤੇ ਗੱਲ ਟੁੱਟ ਗਈ ਸਾਡੀ ਇਸ ਤੋਂ ਅੱਗੇ ਮਤਲਬ ਗੱਲ ਕਰ ਰਹੇ ਆ ਕਿਸਾਨਾਂ ਨੂੰ ਨਹੀਂ ਇਹ ਇਹ ਅਸੀਂ ਉਹਨਾਂ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਤੁਹਾਡੇ ਜਿਹੜੇ ਸਾਡੇ ਕੋਲੇ ਕਿਸਾਨ ਜੇਲ੍ਹ ਚ ਬੰਦ ਨੇ ਅਸੀਂ ਉਹਨਾਂ ਨੂੰ ਰੀਲீஸ் ਕਰਨ ਲੱਗੇ ਆ ਅਸੀਂ ਫੇਰ ਐਡੀਸੀ ਸਾਬ ਨੇ ਚਾਹ ਸੀਗਾ ਕਿ ਸਾਡੀ ਮੰਡ ਉਹਨਾਂ ਨੂੰ ਰੀਲீஸ் ਕਰਾਉਣ ਦੀ ਨਹੀਂ ਹੈ ਅੱਜ ਅੱਜ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ ਉਸ ਮਸਲੇ ਦਾ ਹੱਲ ਕਰਾਉਣ ਦੀ ਹੈ ਤੇ ਜਿੰਨਾ ਚਿਰ ਉਹਦੇ ਉਸ ਮਸਲੇ ਤੇ ਆਪਾਂ ਕੁਝ ਨਹੀਂ ਕਰਦੇ ਉਹਨਾਂ ਬੰਦਿਆਂ ਨੂੰ ਰਿਲੀਜ਼ ਕਰਕੇ ਵੀ ਕੀ ਕਰੋਗੇ ਯਾਨੀ ਕਿ ਕੁਝ ਵੀ ਹੋਣਾ ਹੱਲ ਨਹੀਂ ਹੋਇਆ ਅਸੀਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਉਹਨਾਂ ਨੂੰ ਰਿਲੀਜ਼ ਕਰਨ ਦੀ ਬਜਾਏ ਅਸੀਂ ਵੀ ਸਾਰੇ ਦੇ ਸਾਰੇ ਜਿਹੜੇ ਇੱਥੇ ਆਏ ਆ ਅਸੀਂ ਜੇਲ੍ਹ ਜਾਣ ਲਈ ਤਿਆਰ ਆਂ ਸਾਨੂੰ ਜੇਲ੍ਹ ਲੈ ਚਲੋ ਸਾਡੇ ਹੋਰ ਜ਼ਿਲ੍ਹੇ ਦੇਕਰ ਅੱਜ ਤੁਸੀਂ ਮੁਕਸਬ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਇੱਥੇ ਜ਼ਿਲ੍ਹਿਆਂ ਦੇ ਵਿੱਚ ਲੈ ਗਏ ਹੋ ਤਾਂ ਜਿਹੜੀ ਅੱਜ ਦੂਸਰਾ ਜ਼ਿਲ੍ਹਾ ਆਇਆ ਹੈ ਅੱਜ ਇਸ ਤੋਂ ਬਾਅਦ ਜੇਕਰ ਫਿਰ ਆਏਗੀ ਤਾਂ ਤੀਸਰਾ ਜ਼ਿਲ੍ਹਾ ਆ ਜਾਊਗਾ ਉਸ ਤੋਂ ਬਾਅਦ ਚੌਥਾ ਜ਼ਿਲ੍ਹਾ ਆ ਜਾਊਗਾ ਦੂਸਰੇ ਸਾਰੇ ਆਪ ਦੇ ਆਦਾ ਕਰ ਲਓ ਮੇਨ ਮਕਸਦ ਕੀ ਰਿਹਾ ਜਿਹੜਾ ਤੁਸੀਂ ਅੱਜ ਪਹੁੰਚੋ ਜੱਥੇਬੰਦੀ ਪਹੁੰਚੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਮੇਨ ਵੱਡਾ ਕੀ ਪੁੱਛ ਰਿਹਾ ਨਹੀਂ ਪੋਜ਼ਿਟਿਵ ਤਾਂ ਇਹਦੇ ਚਾਹੇ ਕੁਛ ਵੀ ਨਹੀਂ ਨਜ਼ਰ ਆ ਰਿਹਾ ਸਾਨੂੰ ਇਹਨੂੰ ਪੋਜ਼ਿਟਿਵ ਅਸੇ ਕੀਤਾ ਲੋ ਸਾਨੂੰ ਕਿਉਂ ਆਉਣਾ ਪਿਆ ਸਾਨੂੰ ਇਸ ਲਈ ਆਉਣਾ ਪਿਆ ਕਿ ਦੇਖੋ ਲੜਾਈ ਐ ਉੱਥੇ ਲੋਕਾਂ ਦੀ ਮੌਤ ਹੋਈ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਸੀ ਨਹੀਂ ਕੀਤੀ ਉਹ ਕਾਰਵਾਈ ਨਾ ਕਰਨ ਕਰਕੇ ਸਾਨੂੰ ਟੋਲ ਬੰਦ ਕਰਨਾ ਤੇ ਕਰਵਾਉਣਾ ਪੈ ਰਿਹਾ। ਉਹਦੇ ਲਈ ਸਾਨੂੰ ਇੰਟਰਫੀਅਰ ਕਰਨਾ ਪੈ ਰਿਹਾ। ਟੋਲ ਨੇ ਕਿੰਨਾ ਰੁਪਈਆ ਕਮਾਇਆ ਇਹ ਗੱਲਾਂ ਵਿਚਾਰਨ ਦੀਆਂ ਨੇ। ਕਿੰਨਾ ਉਹ ਪੈਸਾ ਇਕੱਠਾ ਕਰਕੇ ਲੈ ਗਏ ਨੇ ਉਥੋਂ। ਸੋ ਇਹ ਜਿਹੜਾ ਕੁਝ ਹੋ ਰਿਹਾ ਹੈ ਇਹ ਸਾਡਾ ਇਹ ਸੀਗਾ ਕਿ ਜਿੰਨਾ ਚਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹ ਮੁਕਦਮਾ ਨਹੀਂ ਦਰਜ ਹੁੰਦਾ ਉਨੀ ਦੇਰ ਤੱਕ ਟੋਲ ਬੰਦ ਰਹਿਣਾ ਚਾਹੀਦਾ ਸੀ। ਤੋਂ ਉਹਦੇ ਤੇ ਹਜੇ ਤੱਕ ਵੀ ਸਰਕਾਰ ਵੱਲੋਂ ਕੋਈ ਹੋਇਆ ਨਹੀਂ ਕਾਰਵਾਈ। ਜੇ ਸਾਡੇ ਬੰਦੇ ਵੀ ਚੱਕ ਕੇ ਜਿਹੜੇ ਹੱਕ ਮੰਗਣ ਆਏ ਆ ਉਹਨਾਂ ਨੂੰ ਆਪਾਂ ਜੇਲ੍ਹ ਚ ਲੈ ਜਾਵਾਂਗੇ ਤਾਂ ਫਿਰ ਜਿਹੜੇ ਉਹਨਾਂ ਦੇ ਮਗਰਲਾ ਪਰਿਵਾਰ ਹੈ ਉਹਨੂੰ ਤਾਂ ਆਉਣਾ ਪਏਗਾ ਪਹਿਲਾਂ ਵੀ ਤੁਸੀਂ ਧਰਨੇ ਲਗਾਏ ਸੀ ਉਸ ਜਗ੍ਹਾ ਤੇ ਆ ਕੇ ਬੋਲਦੇ ਹੋਰ ਜੱਥੇਬੰਦੀ ਲਈ ਬੁਲਾਇਆ ਅਕਸਰ ਹੀ ਦੋਸ਼ ਲੱਗਦਾ ਪਏ ਕਿ ਕਿ ਕਿਤਨਾ ਕਿਤੇ ਇਹਨੇ ਤਾਲਮੇਲ ਰੱਖਣਾ ਚਾਹੁੰਦੇ ਕਿਸੇ ਹੋਰ ਤੱਕ ਲੈ ਕੇ ਲਾਲਚ ਚਲ ਕਰੇ ਸਮਾਂ ਦੱਸ ਦੇਗਾ ਤੁਹਾਨੂੰ ਕਿ ਤਾਲਮੇਲ ਰੱਖਣਾ ਚਾਹੁੰਦੇ ਆ ਕਿ ਜੇਲ੍ਹ ਜਾ ਰਹੇ ਆ ਜੇ ਅਸੀਂ ਜੇਲ੍ਹ ਜਾ ਰਹੇ ਆ ਸਾਡੇ ਬੰਦੇ ਜੇਲ੍ਹ ਬੈਠੇ ਨੇ ਫਿਰ ਤਾਲਮੇਲ ਦੀ ਕੀ ਗੱਲ ਹੈ ਇਹ ਗੱਲ ਹੈ ਕਿ ਇਸ ਤਰ੍ਹਾਂ ਦਾ ਸੰਘਰਸ਼ ਦੇਖਣ ਨੂੰ ਮਿਲੂਗਾ ਦੇਖੋ ਅਸੀਂ ਤਾਂ ਉਹਨਾਂ ਨੂੰ ਇਹ ਕਹਿ ਕੇ ਆਏ ਹਾਂ ਕਿ ਅਸੀਂ ਜੇਲ੍ਹ ਜਾਣ ਲਈ ਸਾਰੇ ਦੇ ਸਾਰੇ ਤਿਆਰ ਆ ਸਾਡੇ ਕਿਸਾਨਾਂ ਨੇ ਤੁਹਾਡੇ ਸਾਹਮਣੇ ਤੇ ਹੱਥ ਖੜੇ ਕਰਕੇ ਕਿਹਾ ਹੈ ਕਿ ਅਸੀਂ ਜੇਲ੍ਹ ਜਾਵਾਂਗੇ ਸਾਡੇ ਸਾਥੀ ਸਾਡੀ ਲੜਾਈ ਹੈ ਜਿਹੜੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਬੰਦਿਆਂ ਦੇ ਖਿਲਾਫ ਉਸ ਫਰਮ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਹੜੀ ਫਰਮ ਨੇ ਇਹ ਗਲਤੀ ਕਰਕੇ ਉਹਨਾਂ ਬੰਦਿਆਂ ਦੀ ਮੌਤ ਹੋਈ ਹੈ ਜਿਹੜਾ ਰਣੋਤ ਦਾ ਜੋ ਕੇਸ ਸੀ ਸੁਪਰੀਮ ਕੋਰਟ ਵਿੱਚ ਲਾਇਆ ਗਿਆ ਸੀ ਪੀਟੀਸ਼ਨ ਸੀ ਪਟੀਸ਼ਨ ਸੀ ਉਹਦਾ ਹਿਤ ਕਰਕੇ ਪੀਟੀਸ਼ਨ ਵਿੱਚ ਕੇਸ ਚੱਲ ਰਿਹਾ ਇਸ ਤਰ੍ਹਾਂ ਦੇਖਦੇ ਪਈਏ ਤੇ ਪਹਿਲੀ ਤਾਂ ਗੱਲ ਮੈਂ ਇਹ ਕਹਿਣੀ ਚਾਹਣਾ ਕਿ ਪਟੀਸ਼ਨ ਲਾਈ ਕਿਹਨੇ ਸੀ ਜਿਹੜੀ ਉਹ ਪਟੀਸ਼ਨ ਲੱਗੀ ਕਿਦੇ ਵੱਲੋਂ ਮਾਨਹਾਨੀ ਕੰਗਨਾਰ ਨਾਮ ਦੇ ਲਾਈਦੀ ਕਿ ਮੇਰੀ ਮਾਨਹਾਨੀ ਕੀਤੀ ਗਈ ਮੇਰੀ ਮੇਰੀ ਮਾਨਹਾਨੀ ਕੀਤੀ ਗਈ 1000 ਰੁਪਏ ਲੈ ਕੇ ਜਿਹੜਾ ਉਹਨਾਂ ਦਾ ਬਿਆਨ ਬਿਲਕੁਲ ਸਵਾਲ ਕੀ ਹੈ ਸੁਪਰੀਮ ਕੋਰਟ ਜਾਂ ਹਾਈ ਕੋਰਟ ਜਾਂ ਕੋਈ ਵੀ ਕੋਰਟ ਹੈ ਜਿਹੜੀ ਇਹਨਾਂ ਕੋਰਟਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਜੇ ਉਹਨਾਂ ਨੇ ਉਹਦੀ ਇਸ ਗੱਲ ਨੂੰ ਰੱਦ ਕੀਤਾ ਹੈ ਅਸੀਂ ਤੈਨੂੰ ਮਤਲਬ ਇਹ ਕਿ ਤੇਰੀ ਅਸੀਂ ਪਟੀਸ਼ਨ ਦਾਇਰ ਨਹੀਂ ਕਰਦੇ ਤੂੰ ਆਪਦਾ ਉੱਥੇ ਜਾ ਕੇ ਜਵਾਬ ਦੇ ਤੇ ਚੰਗੀ ਗੱਲ ਹੈ ਇੱਕ ਚੰਗਾ ਸੁਨੇਹਾ ਦਿੱਤਾ ਸਾਡੀ ਮਾਨਯੋਗ 네ਪਾਲ ਕੰ ਬੀਬੀ ਨਾਲ ਕੋਈ ਗੱਲਬਾਤ ਹੋਈ ਜਿਨ੍ਹਾਂ ਦਾ ਕੇਸ ਸੀ ਜਿਨ੍ਹਾਂ ਨੇ ਉਹ ਬੀਬੀ ਵਿਚਾਰੀ ਬਜ਼ੁਰਗ ਮਾਤਾ ਆ ਤਾਂ ਉਹ ਅਕਸਰ ਹੀ ਮਿਲਦੇ ਰਹਿੰਦੇ ਨਹੀਂ ਜਿਨ੍ਹਾਂ ਨੇ ਉਹ ਮਤਲਬ ਹਿੰਮਤ ਕੀਤੀ ਹੈ ਸਾਡੀਆਂ ਭੈਣਾਂ ਨੂੰ ਇਹਨਾਂ ਤੋਂ ਇਸ ਮਾਤਾ ਤੋਂ ਸਭ ਕੁ ਲੈਣਾ ਚਾਹੀਦਾ ਹੈ ਕਿ ਆਪਦੇ ਹੱਕਾਂ ਦੀ ਖਾਤਰ ਸਾਨੂੰ ਮੈਦਾਨ 'ਚ ਉਤਰਨਾ ਚਾਹੀਦਾ ਹੈ ਉਹ ਬਹੁਤ ਵਧੀਆ ਕੰਮ ਕੀਤਾ ਸਾਡੀ ਮਾਤਾ ਨੇ ਅਸੀਂ ਉਹਦੇ ਨਾਲ